ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਬਹੁਤ ਸੋਹਣਾ ਮੌਸਮ ਬਣਿਆ ਹੈ। ਸੋ ਜਿਨ੍ਹਾਂ ਨੇ ਇਹ ਵੀਡੀਓ ਦੇਖੀ ਹੈ, ਕਿਰਪਾ ਕਰਕੇ ਜਰੂਰ ਦੱਸਿਓ ਤੁਹਾਡੇ ਵੱਲ ਕਿਵੇਂ ਦਾ weather ਆ, ਕਿੰਨਾ ਕੁ ਮੀਂਹ ਪਿਆ ਤੇ ਕਿੰਨਾ ਕੁ ਮੌਸਮ ਖਰਾਬ ਆ ਜੀ। ਜਰੂਰ ਦੱਸਿਓ ਜੀ। ਵੀਡੀਓ ਦੇਖੋ ਅੱਗੇ ਤੇ ਫਿਰ ਜਿਨ੍ਹਾਂ ਨੇ ਵੀ ਵੀਡੀਓ ਦੇਖੀ ਉਹ ਦੱਸਣ ਦੀ ਕਿਰਪਾਲਤਾ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੰਨਾ ਸੋਹਣਾ ਮੌਸਮ ਬਣ ਗਿਆ ਨਾ, ਮਿੰਟ ਲੱਗਿਆ ਕਾਲਾ ਸੌਣ ਨੂੰ ਸਾਰੇ ਪਾਸੇ। ਤੜਕੇ ਹਨੇਰਾ ਹੋ ਗਿਆ ਅੱਜ ਤਾਂ।
ਗਰਮੀ ਵੀ ਕੱਲ੍ਹ ਬਾਹਲੀ ਸੀ, ਕੱਲ੍ਹ ਤਾਂ ਗਰਮੀ ਫੜ ਹੋ ਗਈ।
ਸਹੀ ਗੱਲ ਆ।
ਮੈਂ 12 ਵਜੇ ਮੈਂ ਕਿਹਾ ਕਰਿਆ ਕੀਤਾ। ਹਾਂ। ਅੰਦਰੋਂ ਮੈਂ ਬਾਹਰ ਨਿਕਲਿਆ, ਦਾਤੀ ਫਿਰ ਪੱਖਾ ਸਾਲਾ ਉਹ ਨਾ ਮੁੱਕਰੇ।
ਦੱਸ।
ਮੋਟਰ ਤੇ ਨੂੰ ਭੱਜ, ਮੋਟਰ ਤੇ ਭੱਜਿਆ, ਉੱਥੇ ਜਾ ਕੇ ਹਨੇਰੀ ਆ ਗਈ।
ਲੈ।
ਸ਼ਾਂਤੀ ਜਿਹੀ ਹੋਈ, ਫਿਰ ਮੀਂਹ ਆ ਗਿਆ। ਚੱਲ, 1:30, 12:30, 12:45।
ਲਓ ਜੀ ਪਿਆਰਿਓ, ਜਰੂਰ ਮੈਸੇਜ ਦੱਸਿਓ ਕਿੱਥੇ ਕਿੱਥੇ ਮੀਂਹ ਪਿਆ ਤੇ ਆਪਣਾ ਸ਼ਹਿਰ ਦਾ, ਪਿੰਡ ਦਾ ਨਾਮ ਜਰੂਰ ਦੱਸ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।